ਨਿਊਜ਼ ਤੋਂ ਬਾਅਦ ਇੰਜ ਲੱਗਦਾ ਕਿ ਕੁਝ ਲੋਕਾਂ ਲਈ ਖਾਸ ਜਿਹੜਾ ਹੈਗਾ ਤੁਸੀਂ ਰੋਲ ਮਾਡਲਸ ਬਣ ਗਏ ਹੋ ਨਾ। ਕੀ ਸੁਨੇਹਾ ਉਹਨਾਂ ਲੋਕਾਂ ਲਈ ਜਿਹੜੇ ਢੇਰੀ ਢਾਹ ਕੇ ਬੈਠੇ ਹੋਏ ਸੀ ਘਰੇ ਤੇ ਅੱਜ ਫੇਰ ਉਹਨਾਂ ਨੂੰ ਆਸ ਜਾਗੀ ਹੈਗੀ ਹੈ?
ਅਸੀਂ ਉਹਨਾਂ ਲੋਕਾਂ ਵਾਸਤੇ
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸਾਨੂੰ ਸੁਭਾਗਾ ਸਮਾਂ ਮਿਲਿਆ ਹਨੀ ਬਰਾੜ ਜੀ, ਜਿਹੜੇ ਆਪਣੇ ਐਕਸ MLA ਆਪਣੇ
ਉਹਨਾਂ ਸ੍ਰੀ ਮੁਕਤਸਰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਬਹੁਤ ਵਧੀਆ ਉਹਨਾਂ ਦਾ ਸੁਭਾਅ ਆ।
ਸਾਹਿਬ ਤੋਂ, ਬਹੁਤ ਵਧੀਆ, ਆਉਂਦੇ ਹੀ ਉਹਨਾਂ ਨੇ ਖੁਦ ਜਾ ਕੇ ਸਾਨੂੰ ਲੈ ਕੇ ਆਏ ਤੇ ਰੋਟੀ ਪਾਣੀ ਛਕਾਇਆ ਸਾਨੂੰ, ਪੂਰਾ ਮਤਲਬ ਘਰ ਵਾਲਾ ਸਾਰਾ ਮਾਹੌਲ ਚਾਲ ਆਪਣੇ ਬੱਚੇ ਸਮਝ ਕੇ ਕੀਤਾ।
Thank you.
ਤੇ
ਅੱਜ ਦਾ ਜਿਹੜਾ ਯੂਥ ਆ, ਉਹਨੂੰ ਇਹੋ ਹੀ ਮੈਸੇਜ
ਅਸੀਂ ਦੇਣਾ ਚਾਹੁੰਦੇ ਹਾਂ ਕਿ ਉੱਠੋ, ਨਸ਼ਿਆਂ ਨੁਸ਼ਿਆਂ ਤੋਂ ਬਾਹਰ ਆਓ,
ਵੇਖੋ, ਕੋਈ ਸੁਸਾਈਡ ਨਾ ਕਰੋ,
ਕਿਉਂਕਿ ਲੋਕ ਅੱਜ ਕੱਲ੍ਹ ਸਰਕਾਰਾਂ ਨੂੰ ਹੀ ਗਾਲਾਂ ਕੱਢੀ ਜਾਂਦੇ ਆ।
ਦੇਖੋ ਆਪਣਾ
ਆਪ ਖੁਦ ਦੇਖੋ ਤੇ ਮਿਹਨਤ ਕਰੋ, ਇਸ ਤਰ੍ਹਾਂ ਮਤਲਬ ਕਿ ਗਾਲਾਂ ਗੂਲਾਂ ਨਾ ਕੱਢੋ।
ਮਿਹਨਤ ਕਰੋ, ਤੇ ਜ਼ਿੰਦਗੀ 'ਚ ਅੱਗੇ ਵਧਣ ਤੇ ਪੋਜ਼ਿਟਿਵ ਰਹੋ।
ਅੱਗੇ ਵਧਣ ਵਾਸਤੇ
ਤੇ ਬਸ ਇੰਨਾ ਹੀ ਹੈ ਕਿ ਕਿਸੇ ਦਾ ਮਤਲਬ ਕਹਿਣ ਤੋਂ ਭਾਵ ਕਿ ਕਿਸੇ ਬਾਰੇ ਕੁਝ ਮਾੜਾ ਨਾ ਸੋਚੋ,
ਕੁਝ ਮਾੜਾ ਨਾ ਬੋਲੋ ਜਿੰਨਾ ਚਿਰ ਅੱਖੀਂ ਨਾ ਦੇਖੋ ਜਾਂ ਕੰਨੀਂ ਨਾ ਸੁਣੋ।
ਅੱਜ ਜਿਹੜਾ ਹੈਗਾ ਇੱਕ ਪ੍ਰਾਪਤੀ ਤੇ ਹੋ ਨਾ, ਗਵਰਨਮੈਂਟ ਜੌਬ ਮਿਲੀ ਹੋਈ ਹੈ, ਚਲੋ ਲਾਈਫ ਇੰਜ ਲੱਗਦਾ ਕਿ ਸੈਟਿੰਗ ਹੈ ਨਾ।
ਬਿਲਕੁਲ।
ਕਦੇ ਜਦੋਂ ਉਦੋਂ ਪਿੰਗਲਵਾੜੇ ਰਹਿੰਦੇ ਸੀ, ਉਦੋਂ ਵੀ ਕਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਨਹੀਂ, ਆਹ ਲਾਈਫ ਕਿਹੋ ਜਿਹੀ ਦੇਤੀ ਪਰਮਾਤਮਾ ਨੇ, ਜਾਂ ਕਿਹੋ ਜਿਹਾ ਸ਼ੁਰੂ ਤੋਂ ਕਿਵੇਂ ਜ਼ਿੰਦਗੀ ਜਿਹੜੀ ਹੈ?
ਦੇਖੋ ਜੀ,
ਸਾਡੇ ਦਿਮਾਗ ਦੇ ਵਿੱਚ ਕਦੀ ਵੀ
ਇਹੋ ਜਿਹੀ ਗੱਲ ਨਾ ਰੱਬ ਨੇ ਲਿਆਂਦੀ, ਨਾ ਹੀ ਕਦੀ ਆਵੇ, ਕਿਉਂਕਿ ਉਸ ਭਗਤ ਪੂਰਨ ਸਿੰਘ ਹੋਣਾਂ ਦੀ ਜਿਹੜੀ ਸੇਵਾ ਆ ਨਾ, ਬਹੁਤ ਹੀ ਵੱਡੀ ਸੇਵਾ ਆ।
ਉਹ ਬਹੁਤ ਉਹ ਅੱਗੋਂ ਹੁਣ ਡਾਕਟਰ ਇੰਦਰਜੀਤ
ਕੌਰ ਬੀਬੀ ਜੀ ਕਰ ਰਹੇ ਨੇ ਤੇ ਸਾਡਾ ਸਾਰਾ ਬਚਪਨ ਉੱਥੇ ਹੀ ਲੰਘਿਆ ਤੇ ਸਾਰੀ ਪੜ੍ਹਾਈ ਲਿਖਾਈ ਆਪਾਂ
ਉੱਥੋਂ ਹੀ ਕੀਤੀ। ਉਹਨਾਂ ਦੀ ਬਦੌਲਤ ਹੀ ਅੱਜ ਜੋ ਅਸੀਂ ਬੈਠੇ ਹਾਂ, ਜਿਸ ਮੁਕਾਮ ਤੇ ਬੈਠੇ ਹਾਂ ਪਿੰਗਲਵਾੜੇ ਦੀ,
ਬੈਠੇ ਹਾਂ, ਜਾਂ ਉਹ ਸਾਰਾ ਉਹਨਾਂ ਦੀ ਬਦੌਲਤ।
ਸ਼੍ਰੀ ਮੁਕਤਸਰ ਸਾਹਿਬ 'ਚ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਤੇ ਸਾਨੂੰ ਪਹਿਲਾਂ ਦੱਸੋ ਵੀ ਤੁਹਾਡੇ ਚੋਂ ਸੋਹਣਾ ਸਿੰਘ ਕੌਣ ਹੈ?
ਮੇਰਾ ਨਾਮ ਸੋਹਣਾ ਸਿੰਘ।
ਮੇਰਾ ਨਾਮ ਮੋਹਣਾ ਸਿੰਘ ਹੈ।
ਬਚਪਨ 'ਚ ਤੁਹਾਨੂੰ ਕਿਹੋ ਜਿਹਾ ਜੀਵਨ ਮਿਲਿਆ? ਹਲੀਮੀ ਵਾਲਾ ਜੀਵਨ ਮਿਲਿਆ ਕਿ ਲੋਕਾਂ ਨੇ ਤੁਹਾਨੂੰ ਇੱਕ ਮਜ਼ਾਕ ਦਾ ਪਾਤਰ ਸਮਝਿਆ ਸੀਗਾ? ਤੇ ਉਸ ਬਾਰੇ ਦੱਸੋ।
ਦੇਖੋ ਜੀ, ਲੋਕਾਂ ਨੇ ਮਜ਼ਾਕ ਵਾਲਾ ਪਾਤਰ ਤੇ ਬਹੁਤ ਜ਼ਿਆਦਾ ਹੀ ਸਮਝਿਆ ਅਸੀਂ, ਕਿਉਂਕਿ ਇਸ ਗੱਲ ਤੋਂ ਕਹਿਣ ਲੱਗਿਆ ਗੁਰੇਜ਼ ਨਹੀਂ ਕਰਦੇ।
ਤੇ ਜਿੱਥੇ ਵੀ ਕਿਤੇ ਅਸੀਂ ਜਾਂਦੇ
ਹਾਂ, ਲੋਕ ਉਲਟੇ ਪੁਲਟੇ ਸਵਾਲ ਕਰਦੇ ਆ।
ਉਲਟੇ ਕਰਦੇ ਸਵਾਲ, ਹਨਾ, ਥੋੜ੍ਹਾ ਜਿਹਾ ਹੁੰਦਾ ਆ ਕਿ ਅਸੀਂ ਜਿਵੇਂ ਅਸੀਂ ਵੀ ਸਮਝਦੇ ਕਿ that's a common man.
ਹੁੰਦਾ ਫੀਲ। Common man, ਕਿ ਅਸੀਂ ਵੀ ਆਮ ਲੋਕਾਂ ਵਰਗੋਂ ਆ, ਠੀਕ ਆ।
ਤੇ ਬਾਕੀ ਕੋਈ ਮਤਲਬ ਲੋਕਾਂ ਨੂੰ ਜ਼ਰੂਰ, ਚਲੋ ਜਿਹੜੇ ਤੁਹਾਨੂੰ ਚਾਹੁੰਦੇ ਨੇ, ਚਲੋ ਹਰ ਕਿਸੇ ਦੀ ਕਿਉਰਿਓਸਿਟੀ ਆ ਤੇ ਮਿਲੋ, ਜ਼ਰੂਰ ਮਿਲੋ, ਬਟ ਜਿਹੜੇ ਸਵਾਲ ਕਰਨੇ ਆ, ਦੇਖੋ ਪਹਿਲਾਂ ਸਵਾਲ ਕਰਨ ਤੋਂ ਪਹਿਲਾਂ ਬੰਦੇ ਨੂੰ ਆਪਣੇ ਦਿਮਾਗ 'ਚ ਕਿ ਕਿਹੋ ਜਿਹਾ ਮੈਂ ਸਵਾਲ
ਕਿਉਰਿਓਸਿਟੀ ਹੁੰਦੀ ਲੋਕਾਂ ਦੇ। 100 ਵਾਰੀ ਸੋਚਣਾ ਚਾਹੀਦਾ ਉਹ ਬੰਦਾ, ਮੈਂ ਇਹੋ ਜਿਹਾ ਸਵਾਲ ਕਰੂੰਗਾ, ਉਹਨਾਂ ਨੂੰ ਜਚੂਗਾ ਇਹ ਸਵਾਲ?
ਇਸ ਕਰਕੇ
ਦੇਖੋ, ਅੱਜ ਅਸੀਂ ਬਰਾੜ ਸਾਹਿਬ ਕੋਲੇ ਆਏ ਆ, ਇੱਕ ਵੀ ਸਵਾਲ ਇਹੋ ਜਿਹਾ ਸਾਨੂੰ ਜਚੇ ਨਾ।
ਉਹਨਾਂ ਨੇ ਸਾਨੂੰ ਨਹੀਂ ਕੀਤਾ ਕਿ ਜਿਹੜਾ ਸਾਨੂੰ ਨਾ
ਇਹੀ ਗੱਲ ਆਮ ਲੋਕਾਂ ਦੇ ਵਿੱਚ ਜਾਂ ਇੱਕ ਜਿਹੜੇ ਪੋਲੀਟੀਸ਼ੀਅਨ ਉਹਨਾਂ 'ਚ ਫਰਕ ਆ।
ਦੇ ਵਿੱਚ
ਇੰਜ ਵੀ ਕਿਉਂਕਿ ਦੋਵੇਂ ਬ੍ਰਦਰ ਹੋ ਨਾ, ਘਰ 'ਚ ਵੀ ਦੋ ਭਰਾ ਹੋਣ ਤੇ ਭਰਾ ਭੈਣ ਹੋਣ ਤੇ ਥੋੜੀ ਬਹੁਤੀ ਟਸਲ ਜੀ, ਮਾੜੀ ਮੋਟੀ ਤਾਂ ਪਿਆਰ ਦੀ ਵਾਲੀ ਲੜਾਈ ਤਾਂ ਹੁੰਦੀ ਰਹਿੰਦੀ ਆ। ਕਦੇ ਇੰਜ ਮਾੜੀ ਮੋਟੀ ਬਹਿਸ ਵੀ ਹੁੰਦੀ ਤੁਹਾਡੇ ਦੋਵਾਂ 'ਚ ਵੀ ਆਹ ਖਾ ਲਈਏ ਯਾਰ, ਸੋਹਣਾ ਕਵੇ ਆਹ ਖਾਣਾ ਨਹੀਂ, ਮੋਹਣਾ ਕਵੇ ਆਹ ਨਹੀਂ ਯਾਰ ਮੈਨੂੰ ਨਹੀਂ ਪਸੰਦ ਹੈਗਾ, ਕੁਝ ਇਹੋ ਜਿਹੀਆਂ ਹਾਸੇ ਮਜ਼ਾਕ ਵਾਲੀਆਂ ਗੱਲਾਂ ਵੀ ਹੁੰਦੀਆਂ?
ਨਹੀਂ ਜੀ, ਸਾਡਾ ਕੋਈ ਇੰਨਾ ਟਾਈਮ ਬਹੁਤ ਬਹੁਤ ਲਿਮਟਿਡ ਹੁੰਦਾ ਸਾਡੇ ਕੋਲ।
ਸਾਡੇ ਕੋਲ ਟਾਈਮ ਇੰਨਾ ਲਿਮਟਿਡ ਜਿਹਾ ਬੜਾ ਹੁੰਦਾ ਸਾਡੇ ਕੋਲ।
ਮਤਲਬ
ਆਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਤੇ ਬਚਪਨ 'ਚ ਬਸ ਜਿਹੜੀਆਂ ਹੋ ਗਈਆਂ ਜਾਂ ਹੁਣ
ਹੋ ਗਈਆਂ, ਹੁਣ ਤਾਂ ਬਸ ਥੋੜ੍ਹਾ ਜਿਹਾ ਲੋਕ ਭਲਾਈ ਦੇ ਕੰਮ 'ਚ ਲੱਗੋ ਕਿ ਸਾਡਾ ਮੋਟਿਵ ਇਹ ਆ ਕਿ 24 ਆਵਰਸ ਸਪਲਾਈ ਨਿਰਵਿਘਨ ਦੇਣੀ ਹੈ, ਬਿਜਲੀ ਨਿਰਵਿਘਨ ਦੇਣੀ।
ਕੰਮ 'ਚ ਲੱਗੇ ਹੋਏ ਆ।
ਬਚਪਨ ਦੀ ਆਪਣੀ ਯਾਦ ਸਾਂਝੀ ਕਰਨਾ ਚਾਹੋਗੇ?
ਬਚਪਨ ਦੀਆਂ ਯਾਦਾਂ ਤਾਂ ਬਹੁਤ ਨੇ, ਹੁਣ
ਹਾਂ, ਬਹੁਤ ਨੇ ਵਧੀਆ।
ਕੋਈ ਖਾਸ?
ਹੁਣ ਇਸ ਤਰ੍ਹਾਂ ਐਟ ਏ ਟਾਈਮ ਕੋਈ ਯਾਦ ਨਹੀਂ।
ਯਾਦ ਨਹੀਂ।
ਸੋਹਣਾ
ਇੱਕ ਜੌਬ ਹੋ ਗਈ ਹੈ ਨਾ, ਇੱਕ ਕੋਈ ਟਾਰਗੇਟ ਮਿੱਥ ਕੇ ਵੀ ਚੱਲਣ ਜਦੋਂ ਹੁਣ ਕਿਉਂਕਿ ਹਰੇਕ ਨੇ ਸੇਵਾ ਮੁਕਤ ਵੀ ਹੋਣਾ, ਰਿਟਾਇਰ ਵੀ ਹੋਣਾ ਨਾ,
ਹਾਂ,
ਯੈਸ,
ਨਾਲ ਨਾਲ ਕੋਈ ਟਾਰਗੇਟ ਮਿੱਥ ਕੇ ਚੱਲਿਓ, ਕਿਸੇ ਖਾਸ ਵਰਗ ਲਈ ਕੰਮ ਕਰਨਾ ਜਾਂ ਕੁਝ ਖਾਸ ਕਰਨਾ ਜ਼ਿੰਦਗੀ 'ਚ, ਇਸ ਤਰ੍ਹਾਂ ਦਾ ਕੁਝ ਸੋਚ ਕੇ ਚੱਲਿਓ?
ਅਸੀਂ ਚਾਹੁੰਦੇ ਹਾਂ
ਦੇਖੋ ਜੀ, ਮੈਂ ਜੌਬ 'ਤੇ ਆ ਅਤੇ ਮੋਹਣਾ ਫਰੀ ਆ, ਉਹ ਡੈਮੋਕ੍ਰੈਟਿਕ ਪਰਸਨ ਹੈ।
ਤੇ ਬਟ ਕੋਈ ਨਹੀਂ, ਪਰਮਾਤਮਾ ਨੇ ਕਰਮਾਂ 'ਚ ਲਿਖਿਆ ਹੋਇਆ ਤੇ ਜ਼ਰੂਰ ਮੈਂ ਰਾਜਨੀਤੀ ਵਾਲੇ ਪਾਸੇ ਲੋਕਾਂ ਦਾ ਇਹ ਭਲਾ ਕਰਨ ਵਾਸਤੇ, ਸਮਾਜ ਦਾ ਭਲਾ ਕਰਨ ਵਾਸਤੇ ਰਾਜਨੀਤੀ 'ਚ ਪੈਰ ਰੱਖੂੰ।
ਸੋਹਣਾ ਮੋਹਣਾ ਦੇ ਸ਼ੌਂਕ ਕੀ ਨੇ? ਤੇ ਸੁਣਿਆ ਵੀ ਤੁਸੀਂ ਇੱਕ ਸਿੰਗਿੰਗ ਸ਼ੋਅ ਦੇ ਵਿੱਚ ਵੀ ਗਏ ਸੀ, ਜਿੱਥੇ ਤੁਹਾਨੂੰ ਇੱਕ ਵੱਡੇ ਕਲਾਕਾਰ ਨੇ ਫ੍ਰੀ ਸਿੰਗਿੰਗ ਦੀ ਆਫਰ ਦਿੱਤੀ।
ਯੈਸ, ਅਸੀਂ ਬਹੁਤ ਵੱਡਾ ਪਲੇਟਫਾਰਮ ਸਾਰੇ ਕੰਮ ਬਾਹਰ ਉੱਥੋਂ
ਯੈਸ, ਦੇਖੋ ਜੀ, ਅਸੀਂ ਗਏ ਸੀਗੇ, ਪਲੇਟਫਾਰਮ ਸੀਗਾ ਸਾਰੇਗਾਮਾ ਪਾ ZTV। ਦੇਖੋ, ਲੋਕ ਜਾਂਦਿਆਂ ਜਾਂਦਿਆਂ ਪਾਪੜ ਵੇਲਦੇ ਰਹਿੰਦੇ, ਨਹੀਂ ਜਾਇਆ ਜਾਂਦਾ।
ਬਹੁਤ ਮਤਲਬ ਮਿਹਨਤ ਬਹੁਤ ਕਰਨੀ ਪੈਂਦੀ।
ਇਹ ਗੁਰੂ ਰਾਮਦਾਸ ਜੀ ਰੱਬ ਵੱਲੋਂ ਸਾਨੂੰ ਇੱਕ ਦਾਤ ਬਖਸ਼ੀ ਗਈ ਸੀ ਕਿ ਉਹਨਾਂ ਨੇ ਖੁਦ ਸਾਨੂੰ ਫੋਨ ਕਰਕੇ ਬੁਲਾਇਆ ਅਤੇ ਅਸੀਂ ਲੋਕ ਉੱਥੇ ਐਜ਼ ਅ ਚੀਫ ਗੈਸਟ ਗਏ।
ਦਸ ਮਹਾਰਾਜ ਬਖਸ਼ੀ ਗਈ ਹੈ ਕਰਕੇ ਕਿਹਾ ਤੇ ਕਰਕੇ ਐਸਾ।
ਸੋਹਣਾ ਮੋਹਣਾ ਨੇ ਅੱਗੋਂ ਵਿਆਹ ਬਾਰੇ, ਜ਼ਿੰਦਗੀ ਬਾਰੇ ਕੀ ਸੋਚਿਆ?
ਦੇਖੋ ਜੀ, ਇਸ ਮੋਟਿਵ ਤੇ ਹੀ ਗੱਲ ਨਹੀਂ ਕਰਦੇ, ਕਿਸੇ ਵੀ ਨਹੀਂ ਕਰਦੇ।
ਕਰਨਾ ਚਾਹੁੰਦੇ ਕਿਸੇ ਨਾਲ ਵੀ ਨਹੀਂ ਕਰਦੇ, ਨਾ ਹੀ ਅਸੀਂ ਸੋਚਦੇ ਵਿਆਹ ਵੀ ਬਾਰੇ।
ਤੇ ਹਲੇ ਪਹਿਲਾਂ ਜ਼ਿੰਦਗੀ settled and well settled and then ਤਾਂ
settle ਕਰਨੀ ਚਾਹੁੰਦੇ, ਫਿਰ ਬਾਅਦ 'ਚ ਕਿਤੇ ਸੋਚਾਂਗੇ ਕਿ ਅਜੇ ਤਾਂ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਭਲਾਈ ਕਰੀ ਜਾਈਏ।
ਲੋਕ ਭਲਾਓ।
ਮੋਹਣਾ ਕਹਿੰਦਾ ਪੋਲੀਟਿਕਸ 'ਚ ਆਉਣਾ ਹੈਗਾ, ਪਰ ਖਾਸ ਮੁੱਦੇ ਕੀ ਲੱਗਦੇ ਪੰਜਾਬ ਦੇ ਕਿ ਆ ਇਹਨਾਂ ਮੁੱਦਿਆਂ ਤੇ ਗੱਲ ਹੀ ਨਹੀਂ ਹੁੰਦੀ ਜਾਂ ਇਹ ਜ਼ਰੂਰੀ ਨੇ, ਇਹਨਾਂ ਤੇ ਗੱਲ ਹੋਣੀ ਚਾਹੀਦੀ ਹੈਗੀ ਹੈ, ਕੀ ਸੋਚ ਕੇ ਜਿਹੜਾ ਪੋਲੀਟਿਕਸ?
ਦੇਖੋ ਜੀ, ਮੈਂ ਤਾਂ ਕਹਿੰਦਾ ਕਿ ਮੇਰੀ ਇੱਕ ਇਹ ਸੋਚ ਹੈ, ਤੁਸੀਂ ਅੱਜ ਪੋਲੀਟੀਸ਼ਨ ਹੀ ਬਣ ਜਾਈਏ, ਕੋਈ let us X ਕਰ ਦੇ, ਕੋਈ ਵੀ ਪੋਲੀਟੀਸ਼ੀਅਨ ਹੋਵੇ ਤਾਂ ਹਰ ਕੋਈ ਬੰਦਾ ਸੈਟਿਸਫਾਈਡ ਨਹੀਂ ਹੋ ਸਕਦਾ, ਤੇ ਨਾ ਹੀ ਮੈਂ ਵੀ ਆ ਪੋਲੀਟੀਸ਼ਨ ਬਣ ਜਾਊਂਗਾ ਤਾਂ ਮੈਂ ਹਰ ਕਿਸੇ ਨੂੰ ਸੈਟਿਸਫਾਈਡ ਨਹੀਂ ਕਰ ਸਕਦਾ। ਠੀਕ ਆ, ਮੇਰੀ ਜਿੱਥੋਂ ਤੱਕ ਕੋਸ਼ਿਸ਼ ਇਹ ਹੋਏਗੀ ਕਿ ਮੈਂ ਜਿੱਥੋਂ ਤੱਕ ਭਲਾ ਕਰਨਾ ਚਾਹੁੰਦਾ ਕਿ ਲੋਕਾਂ ਦੀ ਆਵਾਜ਼, ਲੋਕ ਜਿਹੜੇ ਗਰੀਬ ਬੰਦੇ ਨੇ, ਅਸਲ ਵਿੱਚ ਗਰੀਬ ਤੇ ਅਮੀਰ ਤੇ ਆਪਾਂ ਹੀ ਬਣਾਏ ਹੋਏ ਆ, ਅਸਲ ਕੋਈ ਨਹੀਂ ਹੁੰਦਾ ਨਹੀਂ ਆ।
ਗਰੀਬ ਅਮੀਰ ਤੇ ਅਸਲ 'ਚ ਕੋਈ ਹੁੰਦਾ ਨਹੀਂ।
ਦੇਖੋ, ਵੇਖੋ, ਥੱਲੋਂ ਉੱਠਦਾ ਬੰਦਾ ਜ਼ਮੀਨ ਤੋਂ, ਤੇ ਮਤਲਬ ਇੱਕ ਗੱਲ ਹੈ ਕਿ ਡਾਊਨ ਟੂ ਅਰਥ ਰਹਿਣਾ ਵੀ ਬਹੁਤ ਜ਼ਰੂਰੀ ਹੈ। ਤੇ ਇੱਕ ਗੱਲ ਹੈ ਕਿ ਜਿਵੇਂ ਬੰਦਾ ਜ਼ਮੀਨ ਤੋਂ ਉੱਠ ਕੇ ਉਸ ਤੋਂ ਬਾਅਦ ਬੰਦੇ ਨੂੰ ਮਿਹਨਤ ਆਪ ਕਰਨੀ, ਹੁਣ ਪੋਲੀਟੀਸ਼ੀਅਨ ਨੇ ਤੇ ਆ ਕੇ ਉਹਦੇ ਨਾਲ ਮਿਹਨਤ ਨਹੀਂ ਕਰਾਉਣ ਬਹਿ ਜਾਣਾ। ਪੋਲੀਟੀਸ਼ੀਅਨ ਤੇ ਇੱਕ ਉਹ ਆ ਕਿ ਮਤਲਬ ਜਾਗਰੂਕਤਾ ਪੈਦਾ ਕਰਨੀ ਬੰਦਿਆਂ 'ਚ, ਸੋਚ ਕਰਨੀ, ਜਿੱਥੇ ਉਹਨਾਂ ਨੂੰ ਲੋੜ ਆ ਉਹ ਨਾਲ ਖੜਨਾ, that's politician.
ਇੱਕ ਉਹਨਾਂ ਦੀ ਹਮਾਇਤ ਕਰਨੀ।
Politician ਇਹ ਨਹੀਂ ਕਿ ਤੁਹਾਡੇ ਨਾਲ 24 ਘੰਟੇ ਕਿ ਉਹ ਤੁਹਾਡੀ ਹਮਾਇਤ ਕਰੇ, ਉਹ ਤੁਹਾਡੀ ਉਹ ਕਰੇ, ਤੁਹਾਡੇ ਨਾਲ ਮਿਹਨਤ ਕਰੇ। ਮਿਹਨਤ ਤਾਂ ਤੁਹਾਨੂੰ ਇੰਡੀਪੈਂਡੈਂਟਲੀ ਕਰਨੀ ਪਏਗੀ।
ਅੱਜ ਕੱਲ੍ਹ ਲੋਕ ਪੋਲੀਟੀਸ਼ੀਅਨਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਪੋਲੀਟੀਸ਼ੀਅਨ ਕੱਢ ਜਾਂਦੇ, ਬਟ this is
ਦੇਖੋ ਅੱਜ ਕੱਲ੍ਹ ਯੁੱਗ ਚੱਲਦਾ ਪਿਆ, ਅਕਾਲੀ ਦਲ ਨੂੰ ਲੋਕ ਇੰਨਾ ਮਾੜਾ ਕਹਿੰਦੇ ਆ, ਹੈ ਨਹੀਂ ਇਹ ਗੱਲ।
ਕਰ ਰਿਹਾ, ਬਟ ਹੈ ਨਹੀਂ। ਅਸੀਂ ਇਸ ਮੋਟਿਵ ਤੇ ਇਹ ਗੱਲ ਕਰਦੇ ਹਾਂ ਕਿ ਮਤਲਬ ਚਲੋ ਸਰ, ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਕੋਈ ਵੀ ਮਤਲਬ 100 ਤੋਂ 90% ਤੁਹਾਡੇ ਸੈਟਿਸਫਾਈਡ ਹੋਣਗੇ, ਬਾਕੀ ਜਿਹੜੇ 10% ਉਹ ਤਾਂ ਹੋਣਗੇ ਤੁਹਾਡੇ ਐਂਟੀ ਹੋਣਗੇ ਜਾਂ ਅਨਸੈਟਿਸਫਾਈਡ ਹੋਣਗੇ। ਤੁਸੀਂ ਸਾਰਿਆਂ ਨੂੰ ਸੈਟਿਸਫੈਕਸ਼ਨ ਨਹੀਂ ਦੇ ਸਕਦੇ। ਤੋ ਇਸ ਲਈ ਜੋ ਵੀ ਮੈਂ ਪਰਮਾਤਮਾ ਨੇ ਚਾਹਿਆ ਮੈਂ ਰਾਜਨੀਤੀ 'ਚ ਆ ਕੇ ਜੋ ਵੀ ਮੈਨੂੰ ਵਾਹਿਗੁਰੂ ਜੀ ਕੰਮ ਸੌਂਪਣਗੇ, ਪਰਮਾਤਮਾ ਦੇ ਕੰਮ ਸੌਂਪਣਗੇ, ਤੇ ਮੈਂ ਉਹਦੇ ਨਕਸ਼ੇ ਕਦਮਾਂ।
ਕੋਈ ਹੋਰ ਵੀ ਕੋਈ ਫਿਲਮ ਇੰਡਸਟਰੀ ਜਾਂ ਕੋਈ ਡਰਾਮਾ ਵਗੈਰਾ ਕਿਸੇ ਹੋਰ ਨੇ ਵੀ ਕੰਟੈਕਟਸ ਕੀਤੇ ਇਹਨਾਂ ਤੋਂ ਬਾਅਦ, ਜਦੋਂ ਲਗਾਤਾਰ ਹੁਣ ਸੋਹਣਾ ਤੇ ਮੋਹਣਾ ਜਿਹੜੇ ਹੈਗੇ ਨੇ, ਲਗਾਤਾਰ ਇੰਟਰਵਿਊ ਚੱਲ ਰਹੀਆਂ ਨੇ, ਲਗਾਤਾਰ ਜਿਹੜੇ ਫੇਮ ਆ ਰਿਹਾ ਹੈ,
ਹਾਂਜੀ, ਅਸੀਂ ਸਾਡਾ ਜਿਹੜਾ ਸ਼ੁਰੂ ਤੋਂ ਏਮ ਹੈ, ਬਹੁਤ ਸਾਡਾ ਏਮ ਹੈ ਕਿ ਬੰਬੇ ਸੈਟਲਡ ਹੋਣ ਦਾ ਐਂਡ then playback singing ਦਾ। ਸਾਡਾ ਮਤਲਬ ਰਾਜਨੀਤੀ ਦਾ ਇੱਕ ਅਲੱਗ ਪਾਸੇ ਆ ਨਾ, ਤੇ ਜਿਹੜਾ ਸਾਡਾ ਪ੍ਰੋਫੈਸ਼ਨਲ ਏਮ ਆ, ਪੈਸ਼ਨ ਜਿਹਨੂੰ ਬਣਾਇਆ ਹੋਇਆ, ਉਹ ਤਾਂ ਹੀ ਮਤਲਬ ਇਹੀ ਕਿ ਸਿੰਗਿੰਗ ਦੇ ਵਿੱਚ ਜਾਣਾ ਬੰਬੇ।
ਕੁਛ ਗੁਨਗੁਨਾ ਕੇ ਵੀ ਸੁਣਾ ਦਿਓ ਸਾਨੂੰ ਫਿਰ, ਛੋਟਾ ਜਿਹਾ ਹੋ ਜਾਏ।
ਕੋਈ ਨੀ, ਇਹ ਆਪਣਾ ਹੁਣ ਗਾਣਾ ਸੁਣਾ। ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ, ਹਾਸਿਆਂ ਚੋਂ ਲੱਭਦੇ ਆਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ, ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖੈਨੇ ਆਂ, ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ, ਮਹਿਫਿਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ।
ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਆਂ ਜ਼ਿੰਦਗੀ ਦਾ ਸੱਜਣਾ, ਜਿਉਂਦੇ ਦੁਨੀਆ ਦੇ ਮੁੱਕਣੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖੈਂਦੇ ਆਂ, ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆ, ਮਹਿਫਿਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ।
Very good.